ਸਭ ਤੋਂ ਪਹਿਲਾਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇੱਕ ਬਾਈ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ। ਅੱਧਾ ਏਕੜ ਲਗਾਏ ਗਏ ਝੋਨੇ ਦੇ ਉੱਤੇ ਕਿਸੇ ਸ਼ਰੀਕ ਨੇ ਸਪਰੇਅ ਮਾਰ ਦਿੱਤੀ। ਇਸ ਤੋਂ ਬਾਅਦ ਤੁਸੀਂ ਦੇਖੋ ਕਿ ਪੂਰੀ ਫਸਲ ਬਰਬਾਦ ਹੋ ਗਈ, ਸੁੱਕ ਗਈ ਹੈ। ਜ਼ਹਿਰੀਲੀ ਸਪਰੇਅ ਜਿਹੜੀ ਮਾਰੀ ਹੈ, ਉਸ ਦੇ ਨਾਲ ਕਾਫੀ ਜਾਨਵਰ ਜਿਹੜੇ ਮਰ ਚੁੱਕੇ ਨੇ। ਮੋਰ ਦੱਸਿਆ ਜਾ ਰਿਹਾ ਕਿ ਉਹ ਵੀ ਜਿਹੜੇ ਮਰ ਚੁੱਕੇ ਨੇ। ਤਾਂ ਉਸ ਵਿਅਕਤੀ ਨੇ ਕਿਵੇਂ ਦੁਸ਼ਮਣੀ ਕੱਢੀ ਹੈ ਫਸਲ ਦੇ ਨਾਲ ਤੇ ਕਈ ਸੈਂਕੜੇ ਜਾਨਵਰ ਇਸ ਸਪਰੇਅ ਦੇ ਨਾਲ
ਦੁਖੀ ਹੁੰਦਾ ਸਰ। ਦੇਖੋ ਜੀ, ਇਹ ਦਾਣੇ ਕਿੰਨੇ ਬੰਦਿਆਂ ਦੇ ਮੂੰਹ 'ਚ ਦਾਣੇ ਜਾਣੇ ਸੀਗੇ ਜੀ। ਤੇ ਜੀ ਇਹ ਤਾਂ ਰਾਉਂਡ ਅਪ ਸਪਰੇਅ ਇਹੀ ਜੀ ਸਪਰੇਅ ਹੈ ਜੀ, ਜੇ ਕੋਈ ਇਹਦੇ ਪੰਪ ਵੀ ਧੋ ਧੋ ਕੇ ਜੀ ਕੱਖ ਤੇ ਪਾ ਦਈਏ ਜਾਂ ਪਾਣੀ 'ਚ ਧੋ ਲਈਏ ਜੀ, ਜੇ ਡੰਗਰ ਪਾਣੀ ਪੀ ਲਵੇ ਤਾਂ ਡੰਗਰ ਵੀ ਮਰ ਜਾਂਦਾ ਜੀ।
ਲੱਗਦਾ ਕਿ ਇਕੱਲਾ ਤੁਹਾਡੇ ਨਾਲ ਦੁਸ਼ਮਣੀ ਨਹੀਂ ਹੈ, ਤਾਂ ਕਾਫੀ ਪੰਛੀਆਂ ਨੂੰ, ਕਾਫੀ ਜਾਨਵਰਾਂ ਨੂੰ ਮਾਰ ਕੇ ਉਹ ਬੰਦਾ ਕਾਤਲ ਬਣ ਗਿਆ, ਜਿਹੜੇ ਬੰਦੇ ਨੇ ਇਦਾਂ ਦਾ ਕੰਮ ਕੀਤਾ।
ਹਾਂਜੀ।
ਕਿਸਾਨ ਆਪਣੀ ਜਦੋਂ ਫਸਲ ਬੀਜਦਾ ਹੈ, ਬਹੁਤ ਆਸ ਹੁੰਦੀ ਹੈ ਕਿਸਾਨ ਨੂੰ ਕਿ ਮੈਂ ਫਸਲ ਬੀਜ ਕੇ ਉਸ ਫਸਲ ਨੂੰ ਵੱਢ ਕੇ ਮੰਡੀਆਂ ਦੇ ਵਿੱਚ ਗਿਰਾ ਕੇ ਪੈਸੇ ਕਮਾਵਾਂਗਾ, ਆਪਣਾ ਕਰਜ਼ਾ, ਆਪਣੇ ਘਰ ਦੇ ਜਿਹੜੇ ਘਰੇਲੂ ਕੰਮ ਨੇ ਉਹ ਕਰਾਂਗਾ। ਪਰ ਜਦੋਂ ਫਸਲ ਬੀਜੀ ਤੇ ਕੋਈ ਸ਼ਰੀਕ ਆਣ ਕੇ, ਕੋਈ ਦੁਸ਼ਮਣ ਆਣ ਕੇ ਸਪਰੇਅ ਕਰ ਜੇ, ਤਾਂ ਕਿਸਾਨ ਉਸੇ ਸਮੇਂ ਖਤਮ ਹੋ ਜਾਂਦਾ ਹੈ, ਉਸ ਸਮੇਂ ਉਹਦੀ ਆਸ ਟੁੱਟ ਜਾਂਦੀ ਹੈ ਆਪਣੀ ਫਸਲ ਤੋਂ। ਤਾਂ ਇਦਾਂ ਦਾ ਹੀ ਮਾਮਲਾ ਸਾਹਮਣੇ ਨਿਕਲ ਕੇ ਆਇਆ ਹੈ। ਨਿਊ ਚੰਡੀਗੜ੍ਹ ਦਾ ਪਿੰਡ ਹੈ ਫਾਂਟਵਾ, ਜਿੱਥੇ ਕਿ ਇੱਕ ਕਿਸਾਨ ਨੇ ਠੇਕੇ ਤੇ ਜ਼ਮੀਨ ਲਈ, ਠੇਕੇ ਦੀ ਜ਼ਮੀਨ ਦੇ ਵਿੱਚ ਕਿਸੇ ਸ਼ਰੀਕ ਨੇ ਝੋਨੇ ਦੀ ਫਸਲ ਦੇ ਉੱਤੇ ਸਪਰੇਅ ਕਰ ਦਿੱਤੀ, ਰਾਉਂਡ ਅਪ ਮਾਰ ਦਿੱਤਾ, ਜਿਸ ਤੋਂ ਬਾਅਦ ਉਹ ਕਿਸਾਨ ਸਾਡੇ ਨਾਲ ਹੈ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ, ਪਿੰਡ ਫਾਂਟਵਾ ਜੀ।
ਮਨਦੀਪ ਜੀ, ਇਹ ਕਿਵੇਂ ਹੋਇਆ? ਇਹ ਜ਼ਮੀਨ ਠੇਕੇ ਤੇ ਹੈ, ਤੁਹਾਡੀ ਆਪਣੀ ਹੈ, ਕਿਵੇਂ ਸਾਰਾ ਕੁਛ ਇਹ ਦੱਸ ਦਿਓ ਪਹਿਲਾਂ।
ਸਰ, ਇਹ ਜ਼ਮੀਨ ਠੇਕੇ ਤੇ ਹੈ ਜੀ। ਇਹ ਰਜਿੰਦਰ ਕੁਮਾਰ ਹੈ ਜੀ, ਆਪਣਾ ਤੀੜੇ ਪਿੰਡ ਤੋਂ ਜੀ, ਉਹਨਾਂ ਨੇ ਸਾਨੂੰ ਠੇਕੇ ਤੇ ਦੇਈ ਵੀ ਹੈ ਜੀ। ਤੇ ਪਿਛਲੇ 6-7 ਸਾਲ ਤੋਂ ਜੀ ਸਾਡੇ ਕੋਲੇ ਜ਼ਮੀਨ ਇਹ ਠੇਕੇ ਤੇ ਹੈ ਜੀ।
ਅੱਛਾ।
ਹਾਂਜੀ।
ਇਹ ਜਿਹੜੀ ਤੁਸੀਂ ਬੜੀ ਆਸਾਂ ਦੇ ਨਾਲ ਪਾਲੀ ਸੀ, ਫਸਲ ਬੀਜੀ ਹੈ, ਆਸ ਸੀ ਕਿ 6 ਮਹੀਨੇ ਬਾਅਦ ਮੈਂ ਆਪਣਾ ਠੇਕਾ ਹੀ ਮੋੜਾਂਗਾ ਤੇ ਨਾਲ ਦੀ ਨਾਲ ਇਸ ਤੋਂ ਵੀ ਪੈਸੇ ਕਮਾਵਾਂਗਾ। ਪਰ ਜਦੋਂ ਰਾਉਂਡ ਅਪ ਮਾਰਿਆ, ਕਿਸੇ ਨੇ ਦੁਸ਼ਮਣੀ ਕੱਢੀ ਹੈ, ਤਾਂ ਕਿਵੇਂ ਤੁਹਾਡੇ ਕੋਲ ਪਹੁੰਚ ਕੀ ਹੋਈ ਹੈ, ਕਿਵੇਂ ਪਤਾ ਲੱਗਿਆ ਤੁਹਾਨੂੰ ਤੇ ਕਿਵੇਂ ਮਨ ਦੇ ਵਿੱਚ ਫਿਰ ਉਸ ਸਮੇਂ ਕੀ ਚੱਲ ਰਿਹਾ ਜਦੋਂ ਇਹ ਪੂਰੀ ਘਟਨਾ ਦੇਖੀ?
ਹਾਂਜੀ। ਸਰ, ਇਹ ਨਾ ਜੀ ਜਦੋਂ ਮੈਂ 5 ਤੇ 6 ਤਰੀਕ ਨੂੰ ਜੀ ਦਿਨੇ 3 ਕੁ ਵਜੇ ਇੱਥੋਂ ਕੱਖ ਚੱਕਣ ਆਇਆ ਸੀਗਾ ਜੀ ਆਪਣੇ ਖੇਤ ਚੋਂ ਜੀ। ਕੱਖ ਚੱਕੇ ਜਦੋਂ ਮੈਂ ਜੀਰੀ ਦੇਖੀ ਜੀ, ਮੈਂ ਆਪਣੇ ਭਰਾ ਨੂੰ ਫੋਨ ਕਰਕੇ ਦੱਸਿਆ ਵੀ ਇੱਦਾਂ ਇੱਦਾਂ ਜੀਰੀ ਤੇ ਕਿਸੇ ਨੇ ਉਹ ਕੁਛ ਕਰਤਾ, ਵੀ ਤੂੰ ਚੈੱਕ ਕਰਕੇ ਜਾਈਂ। ਤੇ ਦੂਜੇ ਦਿਨ ਮੇਰੇ ਭਰਾ ਨੇ ਦੇਖਿਆ ਜੀ, ਤੇ ਉਹ ਜਦੋਂ ਸਵੇਰੇ ਦੇਖ ਕੇ ਗਿਆ ਤੇ ਉਹ ਲਗਪਾਸ ਘੁੰਮਿਆ ਤਾਂ ਬੰਦਾ ਇਹ ਸਪਰੇਅ ਕਰਕੇ ਜੀ ਰਾਉਂਡ ਅਪ ਢਕੋਰਾਂ ਵੱਲ ਨੂੰ ਪੰਪ ਮਤਲਬ ਸਾਫ਼ ਕਰਦਾ ਚਲੇ ਗਿਆ ਜੀ।
ਅੱਛਾ ਜੀ।
ਤੇ ਉਹਨੇ ਅੱਗੇ ਜਾ ਕੇ ਉਹ ਦੂਜੇ ਰੋਡ ਤੇ ਜੀ, ਜਿੱਥੇ ਗੱਡੀ ਜਾਂ ਬਾਈਕ ਕੁਛ ਖੜਾਇਆ ਵਾ ਹੋਊਗਾ ਜੀ, ਉੱਥੇ ਜਾ ਕੇ ਖਾਲ ਚੱਲਦੀ ਚੋਂ ਪੰਪ ਧੋਤਾ ਜੀ। ਉੱਥੇ ਵੀ ਜਿੱਥੇ ਪੰਪ ਧੋ ਕੇ ਸਿੱਟਿਆ, ਉਹ ਵੀ ਖੱਬਲ ਖਰਾਬ ਹੋਇਆ ਵਾ ਸੀਗਾ ਜੀ।
ਤੇ ਸਰ ਇਹਦੇ 'ਚ ਦੁੱਖ ਤਾਂ ਹੈਗਾ ਹੀ ਹੈ ਜੀ, ਕਿਉਂਕਿ ਠੇਕੇ ਤੇ ਚੀਜ਼ ਹੈ ਜੀ। ਪਿਛਲੀ ਵਾਰੀ ਜਦੋਂ ਅਸੀਂ ਇਹ 'ਚ ਬਾਸਮਤੀ ਲਾਈ ਸੀਗੀ ਜੀ, ਉਦੋਂ ਬਰਸਾਤ ਜ਼ਿਆਦਾ ਹੋਈ ਹੈ ਜੀ। ਬਰਸਾਤ ਜ਼ਿਆਦਾ ਹੋਣੇ ਕਰਕੇ ਜੀ ਇਹ ਡੂੰਘਾ ਖੇਤ ਸੀਗਾ, ਇਹਦਾ ਪਾਣੀ ਨਿਕਲਿਆ ਨਹੀਂ ਤੇ ਉਹ ਵੀ ਮੇਰੀ ਬਾਸਮਤੀ ਇੱਦਾਂ ਹੀ ਗਲ ਗਈ ਹਾਂਜੀ।
ਉਹ ਵੀ ਖਤਮ ਹੋ ਗਈ।
ਤੇ ਉਹ ਤੋਂ ਬਾਅਦ ਜੀ ਆ ਫਿਰ ਹੁਣ ਇਸ ਵਾਰ ਜੀਰੀ ਲਾਈ ਸੀਗੀ ਜੀ, ਤੇ ਇਸ ਵਾਰ ਜੀਰੀ ਕਾਮਯਾਬ ਵੀ ਸੀਗੀ ਜੀ। ਤੇ ਹੁਣ ਕੋਈ ਇਹ ਜਿੱਦੀ ਬੰਦਾ ਸਪਰੇਅ ਕਰਕੇ ਜੀ ਫੇਰ ਸਾਡਾ ਨੁਕਸਾਨ ਕਰ ਗਿਆ ਜੀ।
ਬਾਈ, ਮਨ ਦੇ ਵਿੱਚ ਰੋਸ ਆਉਂਦਾ, ਦੁੱਖ ਆਉਂਦਾ ਕਿ ਬੜਾ ਤੁਸੀਂ ਪੈਸੇ ਆਪਣੀ ਮਿਹਨਤ ਦੇ ਲਾਏ। ਪਹਿਲਾਂ ਪਹਿਲਾਂ ਬੰਦਾ ਇਨਸਾਨ ਲਾਉਂਦਾ ਫਸਲ ਵਾਸਤੇ, ਉਸ ਤੋਂ ਬਾਅਦ ਫਿਰ ਇੱਦਾਂ ਦੀ ਸਪਰੇਅ, ਕੋਈ ਇੱਦਾਂ ਦੀ ਦੁਸ਼ਮਣੀ ਕੱਢਦਾ ਹੈ, ਤਾਂ ਫਿਰ ਦੁਖੀ ਕਿੰਨਾ ਕੁ ਹੁੰਦਾ ਮਨ ਤੇ?
ਬਹੁਤ ਮਨ ਦੁਖੀ ਹੁੰਦਾ ਸਰ। ਦੇਖੋ ਜੀ, ਇਹ ਦਾਣੇ ਕਿੰਨੇ ਬੰਦਿਆਂ ਦੇ ਮੂੰਹ 'ਚ ਦਾਣੇ ਜਾਣੇ ਸੀਗੇ ਜੀ। ਤੇ ਜਦੋਂ ਅਸੀਂ ਮਤਲਬ ਕਿ ਵੱਢਣੀ ਸੀਗੀ, ਕੰਮ ਕਰਨਾ ਸੀਗਾ ਅੱਗੇ, ਪੁੱਤਾਂ ਮੰਗਣਾ ਜਿੱਦਾਂ ਕਿਸਾਨ ਫਸਲ ਪਾਲਦਾ ਜੀ, ਉਹ ਸਿਸਟਮ ਸੀਗਾ ਜੀ ਇਹਦਾ। ਤੇ ਬੜਾ ਦੁੱਖ ਹੁੰਦਾ ਜੀ, ਕਿਉਂਕਿ ਦੋ ਮੋਰ ਮਰੇ ਵੇ ਇੱਥੋਂ, ਮੈਂ ਲਾਗ ਖੇਤ ਤੋਂ ਮੋਰ ਮਰੇ ਵੇ ਮੈਂ ਚੱਕ ਕੇ ਦੱਬੇ ਜੀ। ਤੇ ਉਹ ਮੋਰ ਮਰਨੇ ਦਾ ਕਾਰਨ ਇਹ ਵੀ ਹੈ ਜੀ, ਉਹਨੇ ਡੱਡੀ ਡੁੱਡੀ ਉਹਨਾਂ ਨੇ ਕੋਈ ਖਾਧੀ ਹੋਊਗੀ ਜੀ, ਕਿਉਂਕਿ ਪਾਣੀ ਸੀਗਾ ਜੀ ਜੀਰੀ 'ਚ ਜਦੋਂ ਸਪਰੇਅ ਕਰੀ ਜੀ, ਤੇ ਉਹ ਸਪਰੇਅ ਪਾਣੀ 'ਚ ਵੀ ਘੁਲੀ ਹੈ ਜੀ। ਤੇ ਉਹਦੇ ਨਾਲ ਦੋ ਮੋਰ ਮਰੇ ਜੀ, ਤੇ ਹੋਰ ਪਤਾ ਨਹੀਂ ਕਿੰਨੇ ਜੀਵ ਜੰਤੂ ਮਰੇ ਹੋਣਗੇ ਜੀ।
ਵਿੱਚ ਜਿਹੜੇ ਕਾਫੀ ਜਾਨਵਰ ਹੋਣਗੇ ਉਹ ਵੀ ਵਿੱਚ ਮੰਨ ਲਓ ਵਿੱਚ ਹੁੰਦੇ ਆ, ਪੰਛੀ ਕੋਈ ਪਾਣੀ ਪੀਂਦਾ ਹੈ ਤਾਂ ਉਹ ਵੀ ਕਾਫੀ ਮਰੇ ਹੋਣਗੇ ਜਿਹੜੇ ਤੁਹਾਡੀ ਨਜ਼ਰ 'ਚ ਵੀ ਨਹੀਂ ਹੋਣੇ।
ਹਾਂਜੀ ਸਰ, ਹਾਂਜੀ, ਇਹ ਤਾਂ ਰਾਉਂਡ ਅਪ ਸਪਰੇਅ ਇਹੀ ਜੀ ਸਪਰੇਅ ਹੈ ਜੀ, ਜੇ ਕੋਈ ਇਹਦੇ ਪੰਪ ਵੀ ਧੋ ਧੋ ਕੇ ਜੀ ਕੱਖ ਤੇ ਪਾ ਦਈਏ ਜਾਂ ਪਾਣੀ 'ਚ ਧੋ ਲਈਏ ਜੀ, ਜੇ ਡੰਗਰ ਪਾਣੀ ਪੀ ਲਵੇ ਤਾਂ ਡੰਗਰ ਵੀ ਮਰ ਜਾਂਦਾ ਜੀ। ਤੇ ਇਹ ਤਾਂ ਛੋਟੇ ਛੋਟੇ ਪੰਛੀ ਹੈ ਜੀ, ਇਹਨਾਂ ਤੇ ਤਾਂ ਵੱਧ ਅਸਰ ਕਰਿਆ।
ਇਹ ਤਾਂ ਲੱਗਦਾ ਕਿ ਇਕੱਲਾ ਤੁਹਾਡੇ ਨਾਲ ਦੁਸ਼ਮਣੀ ਨਹੀਂ, ਇਹ ਤਾਂ ਕਾਫੀ ਪੰਛੀਆਂ ਨੂੰ, ਕਾਫੀ ਜਾਨਵਰਾਂ ਨੂੰ ਮਾਰ ਕੇ ਉਹ ਬੰਦਾ ਕਾਤਲ ਬਣ ਗਿਆ ਜਿਹੜੇ ਬੰਦੇ ਨੇ ਇਦਾਂ ਦਾ ਕੰਮ ਕੀਤਾ।
ਹਾਂਜੀ ਸਰ, ਬਿਲਕੁਲ ਜੀ, ਬੜਾ ਪਾਪ ਕਰਿਆ ਜੀ ਉਹਨੇ ਬੰਦੇ ਨੇ।
ਕੋਈ ਸ਼ੱਕ ਹੈ ਬਾਈ ਕਿਸੇ ਤੇ?
ਸ਼ੱਕ ਸਾਨੂੰ ਇਹ ਕੰਪਨੀ ਤੇ ਹੈ ਜੀ, ਕਿਉਂਕਿ ਉਰੇ ਇੱਕ ਪ੍ਰਾਈਵੇਟ ਕੰਪਨੀ ਨੇ ਜ਼ਮੀਨ ਖਰੀਦੀ ਹੈ ਜੀ, ਤੇ ਮਸਤਰਕੇ ਦੀ ਜ਼ਮੀਨ ਹੈ। ਪ੍ਰਾਈਵੇਟ ਕੰਪਨੀ ਦੇ ਜ਼ਮੀਨ ਖਰੀਦਣ ਤੋਂ ਪਹਿਲਾਂ ਇਹ ਬੰਦਾ ਜ਼ਮੀਨ ਖਰੀਦ ਚੁੱਕਿਆ ਸੀਗਾ ਜੀ।
ਜਿਹੜਾ ਮਾਲਕ ਹੈ ਜ਼ਮੀਨ ਦਾ।
ਜਿਹੜਾ ਮਾਲਕ ਹੈ ਜੀ ਜ਼ਮੀਨ ਦਾ ਜੀ। ਤੇ ਇਹ ਮਾਲਕ ਤੀੜਾ ਹੈ ਜੀ, ਇਹਦਾ ਸੈਲਰ ਹੈ, ਇਹ ਉੱਥੇ ਰਹਿੰਦਾ ਜੀ। ਤੇ ਆਪਣੇ ਕੰਮਕਾਰ 'ਚ ਬਿਜੀ ਹੋਣ ਕਰਕੇ ਜੀ ਇਹ ਸਾਡੇ ਨਾਲ ਇਹਦੀ ਜਾਣਕਾਰੀ ਕਰਕੇ ਸਾਨੂੰ ਇਹਨੇ ਆਪਣੀ ਜ਼ਮੀਨ ਸੰਭਾਲੀ ਵੀ ਹੈ ਜੀ, ਠੇਕੇ ਤੇ ਦਿੱਤੀ ਹੋਈ ਹੈ ਜੀ। ਤੇ ਜਦੋਂ ਕੰਪਨੀ ਵਾਲੇ ਤੇ ਪਹਿਲਾਂ ਨਜਾਇਜ਼ ਕਬਜ਼ਾ ਕਰਨ ਲੱਗੇ ਜੀ, ਤਾਂ ਅਸੀਂ ਰੋਕੇ ਜੀ। ਰੋਕ ਕੇ ਉਹਨਾਂ ਨੇ ਸਾਨੂੰ ਗਾਲੀ ਗਲੋਚ ਵੀ ਕਰੀ ਹੈ ਜੀ। ਉਹ ਤੋਂ ਬਾਅਦ ਅਸੀਂ ਮਾਲਕ ਬੁਲਾਇਆ ਜੀ, ਮਾਲਕ ਨੇ ਇੱਥੇ ਅਸੀਂ ਕਬਜ਼ਾ ਨਹੀਂ ਹੋਣ ਦਿੱਤਾ ਜੀ। ਤੇ ਫਿਰ ਕੰਪਨੀ ਵਾਲੇ ਜੀ ਰਾਤ ਨੂੰ ਸਾਨੂੰ ਮੇਰੇ ਪਿੰਡ ਦੇ ਮੁੰਡੇ ਨੇ ਦੱਸਿਆ ਜੀ ਵੀ ਉਹ ਫੈਕਟਰੀ ਤੋਂ ਆ ਰਿਹਾ ਸੀਗਾ ਜੀ, ਸਵਰਾਜ ਫੈਕਟਰੀ ਤੋਂ ਜੀ। ਤੇ 1:30 ਵਜੇ ਜੀ ਇੱਥੇ ਗੱਡੀ ਖੜਾ ਕੇ ਰਾਤ ਨੂੰ ਇਹ ਜ਼ਮੀਨ ਵਾਹ ਕੇ ਚਲੇ ਗਏ ਜੀ।
ਅੱਛਾ।
ਉਹ ਤੋਂ ਬਾਅਦ ਅਸੀਂ ਮਾਲਕ ਨੂੰ ਦੱਸਿਆ, ਮਾਲਕ ਦੀ ਕੰਪਨੀ ਦੇ ਜਿਹੜੇ ਨੀਚੇ ਵਾਲੇ ਬੰਦੇ ਆ ਜੀ, ਉਹਨਾਂ ਨਾਲ ਗੱਲਬਾਤ ਹੋਈ। ਉਹਨਾਂ ਦੇ ਕਹਿਣ ਉੱਪਰ, ਮਤਲਬ ਕਹਿਣ ਤੋਂ ਬਾਅਦ ਹੀ ਅਸੀਂ ਜੀਰੀ ਲਾਈ ਸੀਗੀ ਜੀ ਇਹਦੇ 'ਚ। ਤੇ ਜੀਰੀ ਲਾਈ, ਉਹ ਤੋਂ ਬਾਅਦ ਸਾਡੀ ਇੱਥੇ ਬੰਦਾ ਆ ਕੇ ਕੋਈ ਖਾਲ ਢਾਹ ਗਿਆ ਜੀ। ਖਾਲ ਢਾਉਣੇ ਤੋਂ ਬਾਅਦ ਅਸੀਂ ਫੇਰ ਖਾਲ ਪਾ ਲਈ ਜੀ। ਤੇ ਬਾਅਦ 'ਚੋਂ ਬੰਦੇ ਨੇ ਦੇਖਿਆ ਵੀ ਇਹਨਾਂ ਨੇ ਇੱਦਾਂ ਨਹੀਂ ਹਟਣਾ, ਵੀ ਇਹਨਾਂ ਦਾ ਕੋਈ ਪਰਮਾਨੈਂਟ ਹੱਲ ਕਰੀਏ ਜੀ। ਤੇ ਉਹ ਸਪਰੇਅ ਕਰ ਗਿਆ ਜੀ। ਤੇ ਹੁਣ ਤਾਂ ਸਾਡਾ ਕਨਫਰਮ ਹੋ ਗਿਆ ਜੀ ਵੀ ਕੰਪਨੀ ਦੇ ਬੰਦੇ ਨੇ, ਕਿਸੇ ਨੇ ਨੀਚੇ ਵਾਲੇ ਨੇ ਇਹ ਕੰਮ ਕਰਿਆ ਹੈ ਜੀ, ਕਿਉਂਕਿ ਜੇ ਮੇਰੇ ਪਿੰਡ ਦਾ ਬੰਦਾ ਕਰਦਾ ਜੀ, ਮੇਰੇ ਨਾਲ ਜਾਂ ਮੇਰੀ ਫੈਮਿਲੀ ਨਾਲ ਜਿੱਦ ਹੁੰਦੀ ਜੀ, ਤਾਂ ਸਾਡੀ ਬਈ ਹੋਰ ਵੀ 4-5 ਕਿੱਲੇ ਦੀ ਫਸਲ ਹੈ ਜੀ, ਉਹ 'ਤੇ ਵੀ ਬੰਦਾ ਕਰ ਸਕਦਾ ਸੀਗਾ ਜੀ, ਕਿਉਂਕਿ ਇਹ ਬਿਲਕੁਲ ਰੋਡ ਤੇ ਸਪਰੇਅ ਕਰੀ ਹੈ ਜੀ।
ਆ ਮੋਟਰ ਤੇ ਬੰਦੇ ਰਹਿੰਦੇ ਜੀ, ਇਹ ਬੰਦਿਆਂ ਨੂੰ ਕੁਝ ਨਹੀਂ ਇਹ ਦੱਸ ਰਹੇ ਜੀ ਵੀ ਕਿਹਨੇ ਕਰੀ ਕਿਹਨੇ ਨਹੀਂ ਕਰੀ ਜੀ। ਜਦੋਂ ਮੋਟਰ ਦੇ ਬਾਹਰ ਗੱਡੀ ਖੜਦੀ ਹੈ ਜੀ ਆ ਕੇ, ਤਾਂ ਬੰਦੇ ਨੂੰ ਹਰੇਕ ਨੂੰ ਪਤਾ ਲੱਗਦਾ ਜੀ। ਤੇ ਆ ਬੰਦਾ ਬਾਹਰ ਪੈਂਦਾ ਜੀ ਭਈਆ ਪੱਖਾ ਲਾ ਕੇ ਜੀ, ਇਹ ਸਾਨੂੰ ਕੁਝ ਨਹੀਂ ਦੱਸ ਰਹੇ। ਪਤਾ ਨਹੀਂ ਇਹਨਾਂ ਨਾਲ ਕਿਆ ਸੈਟਿੰਗ ਹੈ, ਇਹਨਾਂ ਨੂੰ ਕੋਈ ਡਰ ਹੈ, ਆਪਣੀ ਜਾਨ ਦਾ ਖਤਰਾ ਹੈ ਜੀ, ਕਿਆ ਚੱਕਰ ਹੈ ਉਹ ਸਾਨੂੰ ਨਹੀਂ ਪਤਾ ਜੀ। ਪਰ ਜਦੋਂ ਇੱਥੇ ਪਾਣੀ 'ਚ ਭਰੇ 'ਚ ਕੋਈ ਬੰਦਾ ਸਪਰੇਅ ਕਰਦਾ ਜੀ, ਪੰਪ ਦੀ ਆਵਾਜ਼ ਵੀ ਆਉਂਦੀ ਬੈਟਰੀ ਵਾਲੇ ਦੀ ਜੀ, ਤੇ ਉਹਦਾ ਖੜਕਾ ਵੀ ਹੁੰਦਾ ਜੀ, ਕਿਉਂਕਿ ਦੇਖੋ ਕਾਹਲੀ ਕਾਹਲੀ 'ਚ ਬੰਦੇ ਨੇ ਸਪਰੇਅ ਕਰੀ ਵੀ ਹੈ ਜੀ। ਸਾਰੀ ਸਪਰੇਅ ਕਾਹਲੀ ਕਾਹਲੀ 'ਚ ਕਰਕੇ ਬੰਦਾ ਫਟਾਫਟ ਪੰਪ ਖਾਲੀ ਕਰਦਾ ਕਰਦਾ ਢਕੋਰਾਂ ਵੱਲ ਨੂੰ ਲੰਘ ਗਿਆ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਬਾਈ? ਬੜੀ ਮੁਸ਼ਕਲ ਦੇ ਨਾਲ ਤੁਸੀਂ ਫਸਲ ਨੂੰ ਪਾਲਿਆ।
ਸਰ, ਇਹ ਸਾਡਾ ਅੱਧਾ ਅੱਧਾ ਏਕੜ ਹੈ ਜੀ। ਨੁਕਸਾਨ ਤਾਂ ਸਰ ਕਾਫੀ ਵੱਡਾ ਹੈ ਜੀ, ਕਿਉਂਕਿ ਜਦੋਂ ਹੁਣ ਖੇਤ 'ਚ ਆਈਦਾ ਜੀ, ਦੂਜੀ ਫਸਲ ਵੱਲ ਦੇਖ ਕੇ ਇਹ ਫਸਲ ਵੱਲ ਦੇਖ ਕੇ ਰੋਣਾ ਨਿਕਲਦਾ ਜੀ। ਹਾਂਜੀ, ਕਿਉਂਕਿ ਇਹ ਫਸਲ ਵੱਲ ਦੇਖ ਕੇ ਸੱਚੀ ਓ ਰੋਣਾ ਨਿਕਲਦਾ।
ਆਸ ਹੈ ਸੀ ਇਸ ਫਸਲ ਦੀ ਕਿ ਬਹੁਤ ਵਧੀਆ ਬਣੀ ਇਸ ਵਾਰੀ ਹੋਈ ਹੈ, ਕਿ ਪਿਛਲੀ ਵਾਰ ਨੁਕਸਾਨ ਹੋਇਆ ਤੁਹਾਡਾ, ਇਸ ਵਾਰ ਤੁਸੀਂ ਬੜੀ ਮਿਹਨਤ ਦੇ ਨਾਲ ਇਸ ਨੂੰ ਲਾਇਆ ਸੀ?
ਸਰ, ਬਹੁਤ ਆਸ ਤੀ ਜੀ। ਮੇਰਾ ਭਰਾ ਜੀ ਜਿਹਨੇ ਫਸਲ ਲਾਈ ਸੀਗੀ ਜੀ, ਉਹ ਭਰਾ ਮੇਰਾ ਬੈਂਕ 'ਚ ਜਾਂਦਾ ਸੀਗਾ ਜੀ। ਬੈਂਕ 'ਚ ਜਾ ਕੇ ਜੀ ਉਹਨੇ ਸ਼ਨੀਵਾਰ ਐਤਵਾਰ ਵਾਲੇ ਦਿਨ ਛੁੱਟੀ 'ਚ ਆਪਣੇ ਬੱਚਿਆਂ ਨਾਲ ਟਾਈਮ ਨਹੀਂ ਸਪੈਂਡ ਕਰਿਆ ਜੀ। ਉਹਨੇ ਇਹ 'ਤੇ ਫਸਲ ਤੇ ਮਿਹਨਤ ਕਰੀ ਸੀਗੀ ਜੀ, ਤੇ ਰਾਤਾਂ ਨੂੰ ਰੇਹ ਪਾਉਣਾ ਜੀ, ਬਹੁਤ ਜ਼ਿਆਦਾ ਉਹਨੇ ਮਿਹਨਤ ਕਰੀ ਹੈ ਜੀ।
ਟੁੱਟ ਗਿਆ ਹੋਣਾ ਬਾਈ ਉਹ ਤਾਂ ਤੁਹਾਡਾ ਭਰਾ ਫਿਰ ਬਿਲਕੁਲ ਜ਼ਿਆਦਾ।
ਹਾਂਜੀ ਸਰ, ਬਿਲਕੁਲ ਟੁੱਟ ਜਾਂਦਾ ਜੀ ਬੰਦਾ, ਜਦੋਂ ਨੁਕਸਾਨ ਹੁੰਦਾ ਜੀ ਬੰਦਾ ਟੁੱਟ ਜਾਂਦਾ ਜੀ।
ਕਿਸਾਨ ਬੜੀ ਮਿਹਨਤ ਦੇ ਨਾਲ ਇਸ ਨੂੰ ਰਾਤਾਂ ਨੂੰ ਪਾਣੀ ਲਾਣਾ, ਜਿਵੇਂ ਵੀਰ ਨੇ ਕਿਹਾ ਕਿ ਸੱਪਾਂ ਦੀਆਂ ਸੀਰੀਆਂ ਨੱਪਣੀਆਂ, ਉਸ ਤੋਂ ਬਾਅਦ ਕਾਫੀ ਕੁਝ ਹੁੰਦਾ ਹੈ, ਪਰਿਵਾਰ ਦਾ ਸਾਥ ਵੀ ਛੱਡਣਾ ਹੁੰਦਾ ਹੈ, ਰਾਤਾਂ ਨੂੰ ਇਸ ਜਗ੍ਹਾ ਉੱਤੇ ਰਹਿਣਾ ਵੀ ਹੈ। ਤਾਂ ਜਦੋਂ ਇਸ ਤਰੀਕੇ ਦਾ ਹਾਲ ਦੇਖਦਾ ਹੈ ਬੰਦਾ, ਫਿਰ ਮੁੜ ਕੇ ਫਸਲ ਬੀਜਣ ਨੂੰ ਦਿਲ ਕਰਦਾ ਕਿ ਨਹੀਂ?
ਸਰ, ਇਹ ਤਾਂ ਜੀ ਬਹੁਤ ਅਸੀਂ ਤਾਂ ਰਿਸਕ ਨਾਲ ਫਸਲ ਇਹ ਪਾਲੀ ਹੈ ਜੀ, ਕਿਉਂਕਿ ਸਾਹਮਣੇ ਟਰਾਂਸਫਾਰਮ ਹੈ ਜੀ। ਉਹ ਟਰਾਂਸਫਾਰਮ ਦਾ ਘੋੜਾ ਹੈ ਜੀ ਜਿਹੜਾ, ਉਹਦੀਆਂ ਤਾਰਾਂ ਨੰਗੀਆਂ ਜੀ, ਘੋੜੇ 'ਚ ਵੀ ਕਰੰਟ ਆਉਂਦਾ ਜੀ। ਤੇ ਜਦੋਂ ਇਹ ਫਿਊਜ਼ ਉੱਡ ਜਾਂਦੇ ਜੀ, ਅਸੀਂ ਉੱਥੇ ਗਲਵਸ, ਫਟੇ ਵੇ ਗਲਵਸ ਸਾਨੂੰ ਬਿਜਲੀ ਮਹਿਕਮੇ ਨੇ ਦਿੱਤੇ ਵੇ ਜੀ, ਉਹਨਾਂ ਨਾਲ ਘੋੜੇ ਕੱਟ ਕੇ ਜੀ, ਤੁਸੀਂ ਕੰਡੀਸ਼ਨ ਦੇਖੋਗੇ ਇਹੀ ਜੀ, ਜਾਨ ਦਾ ਰਿਸਕ ਲੈ ਕੇ ਜੀ ਉਹ ਫਿਊਜ਼ ਲਾ ਕੇ ਜੀ, ਰਾਤਾਂ ਨੂੰ ਆ ਕੇ ਦਿਨ 'ਚ ਦੁਪਹਿਰਿਆਂ 'ਚ ਫਿਊਜ਼ ਲਾ ਕੇ ਜੀ, ਤਾਂ ਜਾ ਕੇ ਜੀ ਇਹ ਫਸਲ ਇੱਥੇ ਤੱਕ ਪਹੁੰਚਾਈ ਸੀ।
ਪੁਲਿਸ ਰਿਪੋਰਟ ਕਰੀਏ ਕੋਈ ਸ਼ੱਕ ਦੇ ਆਧਾਰ ਤੇ?
ਹਾਂਜੀ ਸਰ, ਪੁਲਿਸ ਰਿਪੋਰਟ ਕਰੀਏ ਜੀ।
ਅੱਛਾ, ਸਰਕਾਰ ਤੋਂ ਮੁਆਵਜ਼ੇ ਦੀ ਆਸ ਹੈ ਜਾਂ ਫਿਰ ਜਿਹੜੇ ਸਮਾਜ ਸੇਵੀ ਸਾਡੇ ਲੋਕ ਦੇਖ ਰਹੇ ਨੇ ਉਹਨਾਂ ਤੋਂ ਆਸ ਲੱਗਦੀ ਹੈ ਕਿ ਇਸ ਦੀ ਭਰਪਾਈ ਹੋ ਜੇ ਕਿਤੇ ਨਾ ਕਿਤੇ?
ਨਹੀਂ ਸਰ, ਜੇ ਕੋਈ ਮਤਲਬ ਕਿ ਸਰਕਾਰ ਤੋਂ ਵੀ ਆਸ ਹੈ ਜੀ, ਸਮਾਜ ਸੇਵੀਆਂ ਤੋਂ ਵੀ ਆਸ ਹੈ ਜੀ, ਜੇ ਕੋਈ ਬਾਂਹ ਫੜੂਗਾ ਜੀ ਚੰਗੀ ਗੱਲ ਹੈ ਜੀ। ਵੈਸੇ ਬੰਦੇ ਨੇ ਚਲੋ ਜਿਹੜੀ ਭਰਪਾਈ ਸਾਡੀ ਤਾਂ ਸਰ ਕਿਸੇ ਨਾ ਕਿਸੇ ਤਰੀਕੇ ਨਾਲ ਹੋ ਜੂਗੀ ਜੀ, ਕੋਈ ਗੱਲ ਨਹੀਂ, ਪਰ ਜਿਹੜੇ ਹਾਂਜੀ, ਜਿਹੜੇ ਜੀਵ ਮਰ ਗਏ ਜੀ, ਦੋ ਮੋਰ ਮਰ ਗਏ ਜੀ ਤੇ ਹੋਰ ਜੀਵ ਜੰਤੂ ਇਹ ਜ਼ਹਿਰੀਲੀ ਸਪਰੇਅ ਕਰਕੇ ਮਰ ਗਏ ਜੀ, ਉਹਦੇ ਕਰਕੇ ਜੀ ਉਹ ਭਰਪਾਈ ਸ਼ਾਇਦ ਕਦੇ ਨਹੀਂ ਹੋ ਸਕਦੀ ਜੀ।
ਠੇਕਾ ਦੇਣਾ ਤੁਸੀਂ ਆਪਣੇ ਕੋਲ ਦੇਣਾ ਪਿਆ। ਬਿਲਕੁਲ, ਤੁਸੀਂ ਦੇਖੋ ਕਿ ਇਦਾਂ ਦੇ ਵੀ ਲੋਕ ਦੁਨੀਆ 'ਚ ਵੱਸਦੇ ਨੇ ਜਿਹੜੇ ਫਸਲ ਦੇ ਨਾਲ ਨਾਲ ਕਈ ਜਾਨਵਰ ਪੰਛੀਆਂ ਦੇ ਕਾਤਲ ਬਣ ਚੁੱਕੇ ਨੇ, ਜਿਨ੍ਹਾਂ ਨੇ ਝੋਨੇ ਦੀ ਫਸਲ ਦੇ ਉੱਤੇ ਸਪਰੇਅ ਕਰ ਦਿੱਤੀ ਇੱਕ ਜ਼ਮੀਨ ਦੀ ਖਾਤਰ ਕਿ ਇਸ ਬੰਦੇ ਨੇ ਜ਼ਮੀਨ ਠੇਕੇ ਤੇ ਕਿਉਂ ਲਈ ਹੈ, ਤਾਂ ਉਸੇ ਨੂੰ ਲੈ ਕੇ ਝੋਨੇ ਦੀ ਪੂਰੀ ਅੱਧਾ ਏਕੜ ਜ਼ਮੀਨ ਸਪਰੇਅ ਮਾਰ ਕੇ ਖਤਮ ਕਰ ਦਿੱਤੀ ਹੈ।
ਕੌਣ ਸ਼ਰੀਕ ਹੈ, ਕੌਣ ਦੁਸ਼ਮਣ ਹੈ, ਜਿਹੜਾ ਦੁਸ਼ਮਣੀ ਕੱਢ ਕੇ ਇਸ ਬਾਈ ਨਾਲ ਬਹੁਤ ਵੱਡਾ ਨੁਕਸਾਨ ਹੋਇਆ। ਠੇਕੇ ਦੇ ਪੈਸੇ ਵੀ ਆਪਣੇ ਕੋਲੋਂ ਦੇਣੇ ਨੇ। ਤਾਂ ਇਹਨਾਂ ਨੂੰ ਦੱਸਿਆ ਗਿਆ, ਸਰਕਾਰ ਦੇ ਅੱਗੇ ਆਸ ਵੀ ਮੁਆਵਜ਼ੇ ਦੀ ਹੈ, ਪਰ ਦੂਜੇ ਪਾਸੇ ਜਿਹੜੇ ਸਾਡੇ ਸਮਾਜ ਸੇਵੀ ਨੇ, ਪਹਿਲਾਂ ਵੀ ਆਪਾਂ ਗੱਲ ਕਰੀਏ ਤਾਂ ਰੁੜਕੀ ਖਾਮ ਦੇ ਵਿੱਚ ਵੀ ਕਾਫੀ ਲੋਕਾਂ ਨੇ ਮਦਦ ਕੀਤੀ ਸੀ, ਜਦੋਂ ਕੋਈ ਸ਼ਰੀਕ ਨੇ ਆਣ ਕੇ ਕਣਕ ਦੀ ਫਸਲ ਨੂੰ ਅੱਗ ਲਾ ਦਿੱਤੀ। ਤਾਂ ਇਸ ਵੀਰ ਦੀ ਵੀ ਬਾਂਹ ਜ਼ਰੂਰ ਫੜਨੀ ਚਾਹੀਦੀ ਹੈ। ਇਦਾਂ ਦੇ ਕਿਸਾਨ ਟੁੱਟ ਜਾਂਦੇ ਨੇ, ਮੁੜ ਕੇ ਫਸਲ ਨਹੀਂ ਬੀਜਣਾ ਚਾਹੁੰਦੇ ਜਿਨ੍ਹਾਂ ਦਾ ਐਡਾ ਵੱਡਾ ਨੁਕਸਾਨ ਹੋ ਜੇ। ਇਹਨਾਂ ਨੂੰ ਦੱਸਿਆ ਗਿਆ ਕਿ ਅਗਰ ਕੋਈ ਸਾਰੀ ਫਸਲਾਂ ਦੇ ਉੱਤੇ, ਮੰਨ ਲਓ ਨਜ਼ਦੀਕ ਦੇ ਲੋਕਾਂ ਦੇ ਉੱਤੇ ਵੀ ਸਪਰੇਅ ਮਾਰਦਾ ਤਾਂ ਇਹ ਹੁੰਦਾ ਕਿ ਚਲੋ ਕਿਤੇ ਨਾ ਕਿਤੇ ਸਾਰੇ ਉਹਦੇ ਨਾਲ ਦੁਸ਼ਮਣੀ ਕੱਢੀ ਹੈ, ਪਰ ਉਹਨਾਂ ਇਕੱਲੇ ਦੇ ਨਾਲ ਦੁਸ਼ਮਣੀ ਕੱਢਣੀ ਕਿਤੇ ਨਾ ਕਿਤੇ ਇਹ ਸਾਬਤ ਹੋ ਗਿਆ। ਇਹ ਜ਼ਮੀਨ ਦੇ ਉੱਤੇ ਕੁਝ ਪ੍ਰਾਈਵੇਟ ਕੰਪਨੀਆਂ ਦੀ ਅੱਖ ਹੈ, ਜਿਸ ਨੂੰ ਲੈ ਕੇ ਜਿਹੜਾ ਮਾਲਕ ਹੈ ਉਹ ਜ਼ਮੀਨ ਨਹੀਂ ਦੇਣਾ ਚਾਹੁੰਦਾ, ਪਰ ਜਿਸ ਨੇ ਠੇਕੇ ਤੇ ਲਈ ਹੈ ਉਹਦੀ ਫਸਲ ਬੀਜੀ ਹੋਈ ਤੇ ਸਪਰੇਅ ਕਰ ਦਿੱਤੀ, ਜਿਸ ਤੋਂ ਬਾਅਦ ਇਹ ਬਾਈ ਦਾ ਬਹੁਤ ਵੱਡਾ ਨੁਕਸਾਨ ਹੋਇਆ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤੇ ਆਪਣੇ ਵਿਚਾਰ ਜ਼ਰੂਰ ਦੇ ਦਿਓ।